ਕੋਰਟ ਦੇ ਕਿਤੇ ਬਾਹਰ ਚ ਬੈਠੋ, ਫੇਰ ਪੈਸੇ ਦੂੰਗਾ। ਘੰਟ ਤੇ ਕਰਕੇ ਕਿਹੜਾ ਬਾਹਰ ਚੜ੍ਹੇ ਆਉਣੇ ਹੋ, ਆ ਕੇ ਫਿਰ ਤੁਸੀਂ ਮੇਰੇ ਕੋਲੇ ਆ ਜਾਂਦੇ ਹੋ, ਉੱਥੇ ਮੈਂ ਢਿੱਲਾ ਪੈ ਜਾਂਦਾ। ਯਾਰ ਜਮੀ ਨਾ ਕੁਛ ਹੋਵੇ ਤਾਂ ਏਜੰਟ ਦੇ ਗਲ 'ਚ ਹੱਥ ਪਾਉਂਗਾ ਮੈਂ, ਜੋ ਮਰਜ਼ੀ ਹੋ ਜੇ। ਜਿਹੜੇ ਜਮੀ ਘਰੇ ਲੈ ਕੇ ਬਹਿ ਗਿਆ ਪੈਸੇ, ਉਹ ਤਾਂ ਹੱਥ 'ਚ ਗਲ 'ਚ ਹੱਥ ਪਾਉਂਗਾ। ਕਿਰਾ ਤੁਹਾਨੂੰ ਜਹਾਜ਼ ਦੀ ਬਾਰੀ ਦੀਂਹਦੀ ਆ ਵੀ ਕਿਰਾ ਹੀ ਜਹਾਜ਼ ਚੜ੍ਹਦੀ ਬਸ। ਇਸ ਤੋਂ ਬਾਅਦ ਆ ਕੇ ਜਿਹੜਾ ਉਦੋਂ ਇਹ ਨਹੀਂ ਦੇਖਦੇ ਨਾ ਟੂਰਿਸਟ ਵੀਜ਼ਾ ਦੇਖੋ, ਨਾ ਵਰਕ ਪਰਮਿਟ ਵੀਜ਼ਾ ਦੇਖੋ, ਕੋਈ ਤਾਂ ਉਹ ਚੀਜ਼ ਨੂੰ ਦੇਖੋ ਨਾ ਵੀ ਟੂਰਿਸਟ ਆ, ਵਰਕ ਪਰਮਿਟ ਆ, ਕਿਹੜਾ ਕਾਲਜ ਆ, ਕੀ ਆ। ਮੈਂ ਇੱਥੋਂ ਆ ਕੇ ਇਸ ਹਰ ਬੁੱਧਵਾਰ ਨੂੰ ਤੁਸੀਂ ਸਲਾਹ ਲੈ ਸਕਦੇ ਹੋ, ਮੈਂ ਤੁਹਾਨੂੰ ਦੱਸ ਦੂੰਗਾ ਵੀ ਇਹ ਕੀ ਆ, ਕੀ ਨਹੀਂ ਹੈਗਾ। ਮੈਂ ਕਿਸੇ ਸਾਲੇ ਏਜੰਟ ਦੀ ਅੱਜ ਤੱਕ ਮੂੰਹ ਚੋਂ ਨਾਮ ਨਹੀਂ ਕੱਢਿਆ ਵੀ ਇਹ ਕੋਈ ਚੰਗਾ ਕੰਮ ਕਰਦਾ। ਮੈਂ ਨਹੀਂ ਕੱਢਦਾ, ਮੈਂ ਕਹਿੰਦਾ ਸਾਰੇ ਪੰਜਾਬ ਦੇ ਠੱਗ ਨੇ ਏਜੰਟ। ਪਰ ਤੁਸੀਂ ਮੈਨੂੰ ਕਾਗਜ਼ ਪੱਤਰ ਲਿਆ ਕੇ ਮੈਨੂੰ ਪੁੱਛ ਤਾਂ ਲਿਆ ਕਰੋ ਵੀ ਆਹ ਕੀ ਆ, ਕੀ ਆ, ਮਸਲਾ ਹੱਲ ਹੋਣ ਵਾਲਾ। ਪਹਿਲਾਂ ਕਿਉਂ ਨਹੀਂ ਕਾਰਵਾਈਆਂ ਕਰੀਆਂ ਇਹਨਾਂ ਨੇ? ਜੇ ਪਹਿਲਾਂ ਕਾਰਵਾਈਆਂ ਕਰੀਆਂ ਤਾਂ ਕਿਉਂ ਲੋਕ ਇਸ ਤਰ੍ਹਾਂ ਅਹ, ਲੋਕ ਹੈਰਾਨ ਹੁੰਦੇ? ਹੁਣ ਹੁਣ ਕਿਤੇ ਜਾ ਕੇ ਮਾੜਾ ਚੂਹਾ ਖੱਡਾ ਨਿਕਲਣਾ ਆ। ਤੁਸੀਂ ਇੱਥੇ ਖੜੇ ਹੋ, ਨਹੀਂ ਇਹਨਾਂ ਨੇ ਆਹ ਖੜਾ, ਮੇਰੇ ਤਾਂ ਹੁਣ ਵੀ ਪਰਚੇ ਪਾਉਣ ਨੂੰ ਤਿਆਰ ਨੇ। ਕੋਈ ਇਹਨਾਂ ਨੇ ਸਾਲੇ ਨੇ ਪਰਚੇ ਕੈਂਸਲ ਨਹੀਂ ਕਰੇ, ਮੇਰਾ ਉਹੀ ਤਰੀਕਾਂ ਦੇ ਮੈਨੂੰ ਘੜੀਸੀ ਫਿਰਦੇ ਨੇਗੇ। ਸਾਰੇ ਝੂਠੇ ਏਜੰਟ ਨੇਗੇ। ਨੌ ਨੌ ਦਸ ਦਸ ਜਿਨ੍ਹਾਂ ਦੇ ਪਰਚੇ ਅੰਦਰ ਹੋਏ ਹੋਏ ਨੇਗੇ, ਉਹਨਾਂ ਨੂੰ ਤਾਂ ਅੰਦਰ ਨਹੀਂ ਕਰਿਆ। ਲੁਧਿਆਣੇ ਵਾਲੀ ਏਜੰਟ ਹੈ, ਉਹਦੇ ਕੁੱਤੇ ਕਿੰਨੇ ਪਰਚੇ ਹੋਏ ਹੋਏ ਨੇ। ਮੈਨੂੰ ਉਹ ਪਰਚੇ ਦੇ ਵਿੱਚ ਮੈਂ ਅੰਦਰ ਵੀ ਜਾ ਆਇਆ, ਮੈਂ ਤਰੀਕਾਂ ਵੀ ਭੁਗਤ ਰਿਹਾ, ਉਹਨੂੰ ਅੰਦਰ ਨਹੀਂ ਕਰ ਰਹੀ ਪੁਲਿਸ, ਉਹਨੂੰ ਅੰਦਰ ਨਹੀਂ ਕਰ ਰਹੀ ਪੁਲਿਸ। ਮੇਰਾ ਹਰ ਮਹੀਨੇ ਦੇ ਵਿੱਚ ਦੋ ਤਰੀਕਾਂ ਉੱਥੇ ਮੈਂ ਭੁਗਤਣਾ ਲੈਣਾ ਲੁਧਿਆਣੇ। ਹੁਣ ਉਹਦੇ ਉੱਪਰ ਸੱਤ ਅੱਠ ਪਰਚੇ ਨੇ, ਇੱਕ ਵਾਰੀ ਉਹਨੇ ਪੁਲਿਸ ਨੇ ਫੜ ਕੇ ਲੁਧਿਆਣੇ ਵਾਲੀ ਇੰਦਰਜੀਤ ਕੌਰ ਅੰਦਰ ਨਹੀਂ ਕਰੀ। ਆ ਇੱਕ ਪਰਚਾ ਹੁਣ ਨਵਾਂ ਕੱਲ ਪਰਸੋਂ ਹੋਇਆ, ਉਹ ਫੜ ਕੇ ਅੰਦਰ ਨਹੀਂ ਕਰੀ, ਮੈਨੂੰ ਫੜ ਕੇ ਅੰਦਰ ਕਰਤਾ। ਮੇਰੇ ਉੱਪਰ ਝੂਠਾ ਪਰਚਾ ਪਾਤਾ ਕਿ ਦਸ ਹਜ਼ਾਰ ਜਿਹੜੇ ਬੰਦੇ ਨੇ ਫਿਰੌਤੀ ਮੰਗੀ ਆ। ਆ ਮੋਗੇ ਦਾ ਸੀਗਾ, ਮੋਗੇ ਦੇ ਬੰਦੇ ਸੀਗੇ, ਉਹਦੇ ਪਿੱਛੇ ਮੈਂ ਫੋਨ ਲਾਇਆ ਸੀਗਾ। ਮੋਗੇ ਦੇ ਬੰਦਿਆਂ ਪਿੱਛੇ ਆਈ, ਜਿਵੇਂ ਤੁਸੀਂ ਆ ਬੈਠੇ ਹੋਏ ਸਾਰੇ, ਉਹਦੇ ਪਿੱਛੇ ਫੋਨ ਲਾਇਆ ਵੀ ਪੈਸੇ ਤੂੰ ਦਿੰਦੀ ਆ ਕਿ ਨਹੀਂ ਦਿੰਦੀ। ਕਹਿੰਦੀ ਕਿ ਦਸ ਸਰਕਾਰ ਨੇ ਝੂਠਾ ਪਰਚਾ ਪਤਾ ਕਿ ਦਸ ਹਜ਼ਾਰ ਦੀ ਫਿਰੌਤੀ ਮੰਗੀ ਆ। ਦੋ ਵਾਰੀ ਮਹੀਨੇ ਦੇ ਵਿੱਚ ਉਹ ਇੰਦਰਜੀਤ ਕੌਰ ਦੇ ਨਾਂ ਤੇ ਤਰੀਕਾਂ ਭੁਗਤਣਾ। ਦਸ ਬਾਰਾਂ ਪਰਚੇ ਨੇ, ਘਰ ਤੇ ਝੂਠਾ ਕਬਜ਼ਾ ਕਰੀ ਬੈਠੀ ਆ ਉਹ ਇੰਦਰਜੀਤ ਕੌਰ, ਘਰ ਉੱਪਰ ਕਬਜ਼ਾ ਕਰੀ ਬੈਠੀ ਆ। ਉਹ ਜਿਹਦੇ ਘਰੇ ਬੈਠੀ ਆ, ਉਹ ਘਰ ਦੇ ਉੱਪਰ ਕਬਜ਼ਾ ਹੈ। ਉਹ ਕਬਜ਼ੇ ਵਾਲਿਆਂ ਦਾ ਵੀ ਕੇਸ ਉਸ ਕੋਰਟ ਦੇ ਵਿੱਚ ਚੱਲਦਾ। ਇੰਨਾ ਸਰਕਾਰ ਦਾ ਝੂਠ, ਇੰਨਾ ਇੰਨਾ ਜ਼ਿਆਦਾ ਪਾਪ ਤੋੜ ਰਹੀ ਹੈ ਸਰਕਾਰ, ਕੁਝ ਵੀ ਕਰਨ ਨੂੰ ਤਿਆਰ ਨਹੀਂ। ਬਣਾ ਕੇ ਕੀ ਕਰਦੇ ਆ ਸਰਕਾਰਾਂ, ਕਾਗਜ਼ ਅੰਦਰਾਂ ਧੱਕ ਦਿੰਦੀ ਆ, ਚਲੋ ਜੀ ਧੱਕ ਦੋ ਜੇਲ੍ਹ ਦੇ ਵਿੱਚ। ਮੈਂ ਦਸ ਹਜ਼ਾਰ ਰੁਪਇਆ ਦੇਖੂ ਦੇਖਦਾ ਸੀਗਾ ਸਾਰਾ, ਇੰਨੇ ਥਾਂ ਦੇ ਝੂਠੇ ਪਰਚੇ ਭੁਗਤੀ ਜਾਂਦੇ। ਕੋਈ ਗੱਲ ਨਹੀਂ, ਪਰਚੇ ਪਏ ਨੇ, ਪਰ ਮੇਰੀ ਮਨ ਨੂੰ ਸ਼ਾਂਤੀ ਆ ਕਿ ਇਹ ਗੰਦ ਸਾਫ਼ ਹੋਣਾ ਸ਼ੁਰੂ ਹੋ ਗਿਆ ਪੰਜਾਬ ਦੇ ਵਿੱਚ। ਕੋਈ ਗੱਲ ਨਹੀਂ, ਮੈਂ ਤਰੀਕਾਂ ਦੇ ਉੱਪਰ ਲੈ ਜਾਣ ਦੇ। ਇਸ ਇੰਦਰਜੀਤ ਨੂੰ ਫੜ ਕੇ ਕਿਉਂ ਨਹੀਂ ਅੰਦਰ ਕਰਦੀ? ਮੈਨੂੰ ਝੂਠੇ ਪਰਚੇ ਆਉਂਦੀ ਆ, ਉੱਥੇ ਆ ਕੇ ਮੈਨੂੰ ਕਹਿੰਦੇ ਕਿਤੇ ਉਸ ਅੰਦਰ ਤੋਰਤਾ। ਚਲੋ ਜੀ, ਇਹ ਭਾਨੇ ਨੇ ਧਮਕੀ ਮੰਗੀ ਹੈ। ਉਹੀ ਲ- ਉਹੀ ਲੁਧਿਆਣਾ, ਮੈਂ ਲੁਧਿਆਣਾ ਦੇ ਉਹੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਲੁਧਿਆਣਾ ਦਾ ਪ੍ਰਸ਼ਾਸਨ ਜੇ ਸੱਚਾ ਨਾ, ਉਸ ਇੰਦਰਜੀਤ ਕੌਰ ਨੂੰ ਫੜ ਕੇ ਅੰਦਰ ਕਰੇ ਜਿਹਦੇ ਉੱਪਰ ਅੱਠ ਨੌ ਪਰਚੇ ਨੇਗੇ। ਤੁਸੀਂ ਮੈਨੂੰ ਤਾਂ ਅੰਦਰ ਉਸ ਕੇਸ ਦੇ ਵਿੱਚ ਫੜ ਕੇ ਲੈ ਗਏ, ਮੈਨੂੰ ਤਾਂ ਤੁਸੀਂ ਮਹੀਨਾ ਜੇਲ੍ਹ ਦੇ ਵਿੱਚ ਲਵਾਤਾ ਤੁਸੀਂ, ਪਰ ਉਹਨੂੰ ਫੜ ਕੇ ਕਿਉਂ ਨਹੀਂ ਅੰਦਰ ਕਰ ਰਹੇ ਤੁਸੀਂ? ਨੌ ਦਸ ਪਰਚੇ ਨੇਗੇ। ਇਹ ਸਾਰਾ ਜਿਹੜਾ ਅੱਜ- ਅੱਜ ਸਾਰੇ ਲੋਕ ਮੇਰੇ ਘਰੇ ਸੁਣ ਰਹੇ ਨੇ, ਮੈਂ ਹਾ- ਮਹੀਨੇ ਦੇ ਵਿੱਚ ਦੋ ਪਰਚੇ, ਦੋ ਤਰੀਕਾਂ ਲੁਧਿਆਣਾ ਦੇ ਵਿੱਚ ਭੁਗਤਣਾ ਉਸ ਇੰਦਰਜੀਤ ਕਰਕੇ। ਝੂਠਾ ਪਰਚਾ ਉਹ ਇੰਦਰਜੀਤ, ਝੂਠਾ ਉਹ ਜਿਹੜਾ ਕਿ ਇੰਦਰਜੀਤ ਕੌਰ ਆ ਨਾ ਜਿਹੜੀ, ਉਹ ਘਰ ਦੇ ਉੱਪਰ ਕਬਜ਼ਾ, ਗਰੀਬ ਬੰਦੇ ਦੇ ਉੱਪਰ ਘਰ ਦੇ ਉੱਪਰ ਕਬਜ਼ਾ ਕਰੀ ਖੜੀ ਆ।
ਇਹ ਤੁਸੀਂ ਸਾਰੇ ਪੰਜਾਬ ਦੇ ਲੋਕ ਫੈਸਲਾ ਕਰ ਲਿਓ। ਮੈਨੂੰ ਜੱਜ ਸਾਹਿਬ ਜੇਲ੍ਹ ਭੇਜ ਦੇਣਗੇ, ਕੋਈ ਗੱਲ ਨਹੀਂ, ਮੈਂ ਸਜ਼ਾ ਕੱਟਿਆ ਹੂੰ, ਪਰ ਮੇਰੀ ਮਨ ਨੂੰ ਸਕੂਨ ਹੋਣਾ ਕਿ ਇਸ ਪੰਜਾਬ, ਇਸ ਗੰਦ ਸਰਕਾਰ ਨੇ ਮੇਰੇ ਉੱਪਰ ਝੂਠਾ ਪਰਚਾ ਪਾਇਆ ਸੀ। ਪਾ ਓਏ ਭਗਵੰਤ ਮਾਨਾ, ਜਾ ਤੂੰ ਉਹਦੇ ਉੱਪਰ ਸੱਤ ਅੱਠ ਪਰਚੇ ਨੇ ਕਰਕੇ ਦਸ ਪਰਚੇ ਨੇ ਝੂਠਾ ਘਰ ਉੱਪਰ ਕਬਜ਼ਾ ਕਰੀ ਖੜੀ ਹੈ। ਕਰ ਉਹਨੂੰ ਅੰਦਰ ਜੇ ਤੇਰੇ ਚ ਹਿੰਮਤ ਹੈ, ਕਰ ਉਹਨੂੰ ਹਿੰਮਤ ਜੇ ਤੇਰੀ ਹਿੰਮਤ ਹੈ ਉਹਨੂੰ ਅੰਦਰ। ਇੰਨਾ ਮਨ ਇਹ ਹੁੰਦਾ ਬਾਈ ਇਹ।